ਅਪਰੇਸ਼ਨ ਦੌਰਾਨ ਮਰੀਜ਼ ਦੀ ਗਲਤ ਨਾੜੀ ਕੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਵੱਲੋਂ ਮਰੀਜ਼ ਦੀ ਹਾਲਤ ਵਿਗੜਨ ਤੋਂ ਬਾਅਦ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਉੱਤੇ ਇਹ ਗੰਭੀਰ ਇਲਜ਼ਾਮ ਲਾਏ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਹਸਪਤਾਲ ਵਾਲਿਆਂ ਨੇ ਮੰਨਿਆ ਹੈ ਕਿ ਉਹਨਾਂ ਦੇ ਕੋਲੋਂ ਕੋਈ ਗਲਤੀ ਹੋਈ ਹੈ, ਤਾਂ ਮਰੀਜ਼ ਦੇ ਪੇਟ ਦੇ ਵਿੱਚ ਪਾਣੀ ਭਰ ਰਿਹਾ ਹੈ। ਤਾਂ ਪਿਛਲੇ ਕੁਝ ਦਿਨਾਂ ਤੋਂ ਮਰੀਜ਼ ਆ ਜਿਹੜੀ ਉਸ ਦੀ ਹਾਲਤ ਵਿਗੜੀ ਹੋਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਇਲਾਕੇ ਦੇ ਜਿਹੜੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ ਅਤੇ ਹਸਪਤਾਲ ਦੇ ਉੱਤੇ ਵੱਡੇ ਇਲਜ਼ਾਮ ਲਾਏ ਗਏ ਨੇ। ਤਾਂ ਪਟਿਆਲਾ ਦੇ ਇੱਕ ਵੱਡੇ ਹਸਪਤਾਲ ਨੂੰ ਲੈ ਕੇ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਏ। ਤਾਂ ਲਗਾਤਾਰ ਮਰੀਜ਼ ਦੀ ਤਬੀਅਤ ਆ ਜਿਹੜੀ ਉਹ ਖਰਾਬ ਹੁੰਦੀ ਦੇਖ ਕੇ ਪਰਿਵਾਰ ਚਿੰਤਾ ਦੇ ਵਿੱਚ ਆਇਆ ਏ। ਆਪਰੇਸ਼ਨ ਤੋਂ ਬਾਅਦ ਇਸ ਨੂੰ ਘਰ ਭੇਜਿਆ ਗਿਆ ਸੀ, ਲੇਕਿਨ ਹਸਪਤਾਲ ਦੀ ਐਂਬੂਲੈਂਸ ਦੇ ਵਿੱਚ ਇਸ ਨੂੰ ਦੁਬਾਰਾ ਹਸਪਤਾਲ ਲਿਆਂਦਾ ਗਿਆ। ਤਾਂ ਅਲਟਰਾਸਾਊਂਡ ਦੀ ਰਿਪੋਰਟ ਮੁਤਾਬਕ ਮਰੀਜ਼ ਦੇ ਪੇਟ ਦੇ ਵਿੱਚ ਪਾਣੀ ਭਰ ਚੁੱਕਿਆ ਏ। ਤਾਂ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਕਿਸੇ ਹੋਰ ਹਸਪਤਾਲ ਤੋਂ ਇਸ ਦਾ ਇਲਾਜ ਆ ਜਿਹੜਾ ਉਹ ਕਰਵਾਇਆ ਜਾਵੇ ਅਤੇ ਇਹ ਸਾਰਾ ਖਰਚਾ ਜਿਹੜਾ ਉਹ ਇਸ ਹਸਪਤਾਲ ਨੂੰ ਚੁੱਕਣਾ ਚਾਹੀਦਾ ਹੈ। ਤਾਂ ਕੀ ਹੈ ਪੂਰਾ ਮਾਮਲਾ, ਕੀ ਕਹਿਣਾ ਹੈ ਪਰਿਵਾਰ ਅਤੇ ਜਾਣਕਾਰਾਂ ਦਾ, ਆਓ ਦੇਖਦੇ ਹਾਂ।
ਅ- ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਪਿੰਡ ਧਰਮਕੋਟ ਦੇ ਬਾਜੀਗਰ ਬਸਤੀ ਦੇ ਰਹਿਣ ਵਾਲੇ ਹਾਂ ਜੀ।
ਭਾਜੀ ਸਾਹਮਣੇ ਦੇਖੋ, ਸਾਹਮਣੇ ਦੇਖੋ,
ਅੱਛਾ, ਕੀ ਵਾਕਿਆ ਹੋਇਆ ਉਰੇ ਜਿਹੜਾ ਤੁਸੀਂ ਹਸਪੀਟਲ ਦੇ ਬਾਹਰ ਖੜੇ ਹੋ?
ਬਾਈ ਜੀ, ਮੇਰੇ ਬੱਬੀ ਰਾਮ ਜੀ ਮੇਰੇ ਚਾਚਾ ਜੀ ਨੇ ਤੇ ਸੋਲਾਂ ਤਰੀਕ ਨੂੰ ਇਹਨਾਂ ਦਾ ਪੀਤੇ ਦਾ ਆਪਣਾ ਆਪਰੇਟ ਹੋਇਆ ਜੀ।
ਸਾਹਮਣੇ ਦੇਖੋ ਭਾਜੀ।
ਆਪਣਾ ਪੀਤੇ ਦਾ ਆਪਰੇਟ ਕਰਨ ਲਈ ਇਹਨਾਂ ਨੂੰ ਅ, ਪ੍ਰਾਈਮ ਹਸਪਤਾਲ ਲੈ ਕੇ ਆਏ ਨੇ ਜੀ। ਪੀਤਾ ਰਿਮੂਵ ਕਰਨ ਦੇ ਅ, ਦੌਰਾਨ ਇਹਨਾਂ ਅ, ਡਾਕਟਰ ਸਾਹਿਬ ਰੋਹਿਤ ਗਰਗ ਵੱਲੋਂ ਇਹਨਾਂ ਦੀ ਸੀਬੀਡੀ ਪਾਈਪ ਕੱਟੀ ਗਈ ਹੈ ਜੀ, ਜਿਨ੍ਹਾਂ ਕਰਕੇ ਇਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ ਤੇ ਹੁਣ ਵੀ ਇਹਨਾਂ ਦੀ ਹਾਲਤ ਕਾਫੀ ਖਰਾਬ ਹੋਈ ਹੋਈ ਹੈ ਜੀ।
ਕਾਹਦਾ ਆਪਰੇਟ ਕਾਹਦਾ ਕਰਾਉਣਾ ਸੀ ਤੁਸੀਂ ਉਰੇ?
ਇਹ ਪੀਤੇ ਦੇ ਪੱਥਰੀ ਦਾ ਇਹ।
ਤੇ
ਕਿੰਨੀ ਤਰੀਕ ਨੂੰ ਕਰਾਇਆ ਸੀ ਤੇ ਕਿੰਨੀ ਤਰੀਕ ਲੈ ਕੇ ਆਏ ਸੀ?
ਇਹ ਸੋਲਾਂ ਤਰੀਕ ਇਹਨਾਂ ਨੇ ਆਪਰੇਟ ਕੀਤਾ ਜੀ, ਸਤਾਰਾਂ ਤਰੀਕ ਇਹਨਾਂ ਨੇ ਛੁੱਟੀ ਦਿੱਤੀ ਜੀ। ਇਹਦੇ ਮੱਦੇਨਜ਼ਰ ਜਦੋਂ ਚਾਚਾ ਜੀ ਦੀ ਤਬੀਅਤ ਜ਼ਿਆਦਾ ਖਰਾਬ ਹੋਈ ਤਾਂ ਇਹ ਆਪਣੀ ਪ੍ਰਾਈਵੇਟ ਆਪਣੀ ਐਂਬੂਲੈਂਸ ਜੇ ਘਰੋਂ ਲੈ ਕੇ ਆਏ ਨੇ ਤੇ ਦੁਬਾਰਾ ਉਰੇ ਉਰੇ ਐਡਮਿਟ ਕੀਤਾ ਹੋਇਆ ਜੀ।
ਹੁਣ ਉਹਨਾਂ ਦੀ ਤਬੀਅਤ ਕਿਵੇਂ ਹੈਗੀ ਹੈ ਜੀ?
ਤਬੀਅਤ ਹੁਣ ਸੀਰੀਅਸ ਬਣੀ ਹੋਈ ਹੈ ਜੀ। ਹਾਂਜੀ।
ਤੁਸੀਂ
ਜਿੱਦਾਂ ਤੁਸੀਂ ਕਹਿ ਰਹੇ ਹੋ ਆਪਣੀ ਐਂਬੂਲੈਂਸ ਤੇ ਲੈ, ਤੁਹਾਨੂੰ ਇਹਨਾਂ ਨੇ ਦੱਸਿਆ ਨਹੀਂ ਕਿਉਂ ਲੈ ਕੇ ਜਾ ਰਹੇ ਆ?
ਨਹੀਂ, ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਜੀ। ਇਹਨੇ ਜਦੋਂ ਉਰੇ ਆ ਗਏ ਜੀ, ਉਰੇ ਦੱਸਦੇ ਪਏ ਨੇ, ਕਹਿੰਦਾ ਇਹਨਾਂ ਦਾ ਟਰੀਟਮੈਂਟ ਚੱਲੂਗਾ ਡੇਢ ਮਹੀਨੇ ਜੀ, ਅਸੀਂ ਕਰਕੇ ਦੇਵਾਂਗੇ ਜੀ। ਲੇਕਿਨ ਹੁਣ ਜਦੋਂ ਇਹਦੀ ਅ, ਹਾਲਤ ਜ਼ਿਆਦਾ ਖਰਾਬ ਹੋ ਰਹੀ ਹੈ ਤਾਂ ਹੁਣ ਇਹ ਸਾਨੂੰ ਕਹਿੰਦੇ ਪਏ ਨੇ ਵੀ ਵੀ ਆਪਣਾ ਪੀਜੀਆਈ ਤੁਸੀਂ ਲੈ ਜਾਓ।
ਜਿਸ ਟਾਈਮ ਤੁਸੀਂ ਘਰ ਲੈ ਕੇ ਗਏ, ਕਿਤੇ ਹੋਰ ਵੀ ਚੈੱਕ ਕਰਾਇਆ ਤੁਹਾਨੂੰ, ਕਿਸੇ ਡਾਕਟਰ ਨੂੰ ਹੋਰ ਨੂੰ ਚੈੱਕਅਪ ਕਰਾਇਆ ਸੀ ਕਿਸੇ ਨੂੰ?
ਆਪ ਆਪ ਅਲਟਰਾਸਾਊਂਡ ਕਰਾਇਆ ਗਿਆ।
ਇਹ- ਇਹਨਾਂ ਨੇ ਅਸੀਂ ਹੋਰ ਕਿਸੇ ਨੂੰ ਚੈੱਕ ਨਹੀਂ ਕਰਾਇਆ ਜੀ, ਲੇਕਿਨ ਇਹਨਾਂ ਦੀ ਜਿਹੜੀ ਰਿਪੋਰਟਸ ਹੈ ਅਸੀਂ ਹੋਰ ਡਾਕਟਰਾਂ ਤੋਂ ਕੰਸਲਟ ਕੀਤੀ ਹੈ ਜੀ। ਉਹ 'ਚ ਡਾਕਟਰ ਨੇ ਕਹਿੰਦਾ ਵੀ ਤੁਸੀਂ ਇੱਕ ਹਫ਼ਤਾ ਪਹਿਲਾਂ ਹੀ ਬਰਬਾਦ ਕਰ ਚੁੱਕੇ ਹੋ, ਲੇਕਿਨ ਇਹਦਾ ਜ਼ਿਆਦਾ ਨਾ ਕਰਾਓ ਤੇ ਬੰਦੇ ਨੂੰ ਜਲਦ ਤੋਂ ਜਲਦ ਆਪਣਾ ਰੈਫਰ ਕਰਵਾ ਲਓ ਡੀਐਮਸੀ।
ਆਪਰੇਸ਼ਨ ਤੁਸੀਂ ਕਾਹਦਾ ਕਰਾਉਣਾ ਆਏ ਸੀਗੇ ਉਰੇ?
ਪੀਤੇ ਦਾ ਆਪਰੇਸ਼ਨ ਕਰਾਉਣ ਆਏ ਸੀ।
ਕਿਹੜੇ ਹਸਪੀਟਲ ਹੈ ਸੀ? ਹਸਪੀਟਲ ਦਾ ਨਾਮ ਕੀ ਹੈ?
ਇਹ ਪ੍ਰਾਈਮ ਹਸਪਤਾਲ ਹੈ ਜੀ ਪਟਿਆਲੇ ਦਾ, ਬਡੂੰਗਰ ਰੋਡ ਤੇ।
ਹੁਣ ਤੁਸੀਂ ਜਦ ਤੁਹਾਨੂੰ ਪਤਾ ਵੀ ਤੁਹਾਡੇ ਪੇਸ਼ੈਂਟ ਦੀ ਤਬੀਅਤ ਠੀਕ ਨਹੀਂ, ਤੁਸੀਂ ਉਰੇ ਕੀ ਫਿਰ ਉਹਨਾਂ ਨੂੰ ਕਿਸੇ ਹੋਰ ਹਸਪੀਟਲ ਕਿਉਂ ਨਹੀਂ ਲੈ ਕੇ ਜਾ ਰਹੇ?
ਬਸ ਵੀਰੇ, ਹੁਣ ਡਾਕਟਰ ਸਾਹਿਬ ਅੱਗੋਂ ਕਹਿੰਦਾ ਕਹਿੰਦਾ ਵੀ ਓਟੀ 'ਚ ਨੇ, ਉਹਨਾਂ ਨਾਲ ਗੱਲ ਕਰ- ਕਰਕੇ ਹੁਣ ਅਸੀਂ ਅ, ਡਾਕ- ਆਪਣੇ ਮਰੀਜ਼ ਨੂੰ ਲੈ ਚੱਲਾਂਗੇ।
ਕਾਰਵਾਈ ਵੀ ਕਰੋਗੇ, ਜਿੱਦਾਂ ਤੁਸੀਂ ਕਹਿ ਰਹੇ ਹੋ ਅਣਗਹਿਲੀ ਦੇ ਹੋਏ ਆ?
ਹਾਂਜੀ, ਉਹ ਤਾਂ ਕਰਾਂਗੇ ਜੀ। ਬਾਕੀ ਸਾਰੇ ਪਿੰਡ ਵਾਲੇ ਨਾਲ ਨੇ ਜੀ, ਦੇਖ ਲਓ।
ਤੁਹਾਡੀ ਡਾਕਟਰ ਨਾਲ ਗੱਲਬਾਤ ਹੋਈ ਹੈ ਕੁਝ?
ਹਾਂਜੀ, ਡਾਕਟਰ ਸਾਹਿਬ ਕਹਿੰਦੇ ਕਹਿੰਦੇ ਓਟੀ ਡਾਕਟਰ ਕਹਿੰਦਾ ਵੀ ਆਪਣਾ ਲੈ ਜਾਓ ਜੀ,
ਡਾਕਟਰ ਕੀ ਕਹਿੰਦਾ?
ਦਾ ਟਾਈਮ ਦਿਓ।
ਦਸ ਕੁ ਮਿੰਟ ਦਾ ਵੇਟ ਕਰੋ, ਕਹਿੰਦਾ ਫਿਰ ਦੱਸ ਦੇ ਗੱਲ ਕਰ ਹਾਂਜੀ ਹਾਂ, ਮਰੀਜ਼ ਥੋੜੇ ਕ੍ਰਿਟੀਕਲ ਹੈ ਜੀ।
ਲੈ ਜਾਓ ਕਹਿੰਦੇ?
ਕੀ ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ ਹੈ, ਕੌਣ ਐਡਮਿਟ ਹੈ ਤੁਹਾਡੇ?
ਵੀਨਾ ਦੇਵੀ ਆ ਜੀ, ਮੇਰੇ ਘਰ ਵਾਲਾ ਜੀ ਬੱਬੀ ਰਾਮ ਹੈ ਜੀ, ਉਹਨਾਂ ਦਾ ਆਪਰੇਟ ਕਰਾਇਆ ਜੀ ਅਸੀਂ।
ਉੱਚੀ ਬੋਲੋ।
ਹਾਂਜੀ, ਉਹਨਾਂ ਦਾ ਆਪਰੇਟ ਕਰਾਇਆ ਸੀ ਜੀ ਅਸੀਂ। ਉੱਥੇ ਰਾ- ਤਿੰਨ ਦਿਨ ਉੱਥੇ ਸਨੌਰ ਦਾਖਲ ਰਹੇ ਆ ਜੀ। ਉੱਥੋਂ ਇੱਥੇ ਸਾਨੂੰ ਲਿਆਂਦਾ ਆਪਰੇਸ਼ਨ ਕਰਨ ਵਾਸਤੇ। ਆਪਰੇਸ਼ਨ ਕਰਿਆ ਜੀ, ਆਪਰੇਸ਼ਨ ਸਾਡਾ ਸਹੀ ਨਹੀਂ ਹੋਇਆ ਜੀ। ਬੰਦਾ ਸਾਡਾ ਬਹੁਤ ਸੀਰੀਅਸ ਸੀ। ਰਾਤ ਵੀ ਮੈਂ ਬਤੀ ਬੜੀ ਔਖੀ ਕੱਢੀ ਰਾਤ। ਦੂਆ ਬੰਦਾ ਨਹੀਂ ਰਹਿਣ ਦਿੰਦੇ ਇੱਥੇ, ਇਕੱਲੀ ਜਨਾਨੀ ਨੂੰ ਰੱਖਦੇ ਨੇ ਇੱਥੇ। ਕਹਿੰਦੇ ਇਕੱਲਾ ਜਨਾਨੀ ਰਹੇ ਚਾਹੇ ਬੰਦਾ ਰਵੇ। ਮੈਂ ਰਾਤ ਨੂੰ ਇੰਨੀ ਪਰੇਸ਼ਾਨ ਹੁੰਦੀ ਸੀ ਤੇ ਹੁਣ ਮੇਰੇ ਘਰ ਵਾਲੇ ਦਾ ਵੀ ਬਹੁਤ ਹਾਲਤ ਮਾੜੀ ਸੀ ਜੀ।
ਕਾਹਦਾ ਆਪਰੇਸ਼ਨ ਕਰਾਉਣਾ ਸੀ?
ਪਿੱਤੇ ਦਾ ਆਪਰੇਸ਼ਨ ਕਰਾਇਆ ਸੀ ਜੀ ਅਸੀਂ।
ਕਿਹੜੀ ਡੇਟ ਨੂੰ ਕਰਾਇਆ ਸੀ?
ਡੇਢ ਸੋਲਾਂ ਤਰੀਕ ਨੂੰ ਕਰਾਇਆ ਸੀ ਜੀ ਅਸੀਂ।
ਤੇ ਹੁਣ ਇਹਨਾਂ ਦੀ ਕੰਡੀਸ਼ਨ, ਖਾ ਪੀ ਰਹੇ ਹੈ?
ਨਾ ਜੀ, ਇੱਥੇ ਕੁਛ ਨਹੀਂ ਖਾ ਪੀ ਰਿਹਾ। ਘਰੇ ਦੋ ਰੋਟੀਆਂ, ਇੱਕ ਰੋਟੀ ਖਾ ਲੈਂਦਾ ਸੀ। ਜਿੱਦਣ ਤੇ ਇੱਥੇ ਆਏ ਆ ਕੁਛ ਨਹੀਂ ਖਾ ਪੀ ਰਿਹਾ।
ਨਹੀਂ, ਜਿਸ ਦਿਨ ਲੈ ਕੇ ਆਏ ਸੀ ਉਹ ਤੁਰਦੇ ਫਿਰਦੇ ਆਏ ਸੀ ਤੇ?
ਹਾਂ, ਨਾ ਜੀ, ਉਹ ਟੁਰਦੇ ਸੀ ਮਾੜੇ ਮੋਟੇ ਤੇ ਜਾਣੀ ਕਿ ਖਾਂਦੇ ਪੀਂਦੇ ਸੀ ਮਾੜੇ ਮੋਟੇ ਘਰ। ਇੱਥੇ ਆ ਕੇ ਤੇ ਬਿਲਕੁਲ ਹੀ ਛੱਡਤਾ ਸਾਰਾ ਕੁਛ।
ਤੁਸੀਂ ਹਸਪੀਟਲ ਵਾਲੇ ਨਾਲ ਗੱਲਬਾਤ ਕੀਤੀ ਕਿ ਮਾਮਲਾ ਕੀ ਹੈ, ਕਿੱਦਾਂ
ਹਾਂਜੀ, ਦੱਸਦੇ ਨਹੀਂ ਕੁਛ, ਕਹਿੰਦੇ ਹੋ ਜਾਊਗਾ ਤੇਰਾ ਬੰਦਾ ਠੀਕ, ਕਹਿੰਦਾ ਡੇਢ ਮਹੀਨਾ ਰਹਿਣਾ ਪਊਗਾ। ਦੱਸੋ, ਮੇਰੀਆਂ ਦੋ ਛੋਟੀਆਂ ਕੁੜੀਆਂ ਨੇ, ਛੋਟੀ ਛੋਟੀਆਂ। ਮੇਰੇ ਘਰ 'ਚ ਮੇਰੀ ਬੇਬੇ, ਕੋਈ ਕਮਾਉਣ ਵਾਲਾ ਹੈ ਨਹੀਂ। ਮੇਰਾ ਮੁੰਡਾ ਛੋਟਾ ਹੈਗਾ, ਕੰਮ ਕਰਨ ਕਰਨ ਵਾਲਾ ਹੈ ਨਹੀਂ ਕੋਈ।
ਹੋ ਗਈ ਸੀਗੀ ਹਸਪੀਟਲ ਤੋਂ, ਘਰ ਵੀ ਭੇਜਤੇ ਸੀ, ਫਿਰ ਦੁਬਾਰਾ ਤੋਂ ਉਹਨੂੰ ਬੁਲਾਇਆ ਗਿਆ।
ਹਾਂਜੀ, ਇੱਕ ਦਿਨ ਘਰ ਭੇਜਿਆ ਸੀ ਆਪਰੇਸ਼ਨ ਕਰਕੇ, ਦੁਬਾਰਾ ਫਿਰ ਤੰਗੀ ਆ ਗਈ। ਫਿਰ ਡਾਕਟਰ ਸਾਹਿਬ ਗੱਡੀ ਲੈ ਕੇ ਫਿਰ ਸਾਨੂੰ ਇੱਥੇ ਲੈ ਆਏ ਨੇ। ਕਹਿੰਦੇ ਇੱਥੇ ਡੇਢ ਮਹੀਨਾ ਰਹਿਣਾ ਪਊਗਾ। ਦੱਸ, ਮੈਂ ਸਰਦੀਆਂ 'ਚ ਮਹੀਨੇ 'ਚ ਡੇਢ ਮਹੀਨਾ ਕਿਵੇਂ ਰਵਾਂ ਇੱਥੇ?
ਤੁਸੀਂ ਜਿੱਦਾਂ ਗੱਲਾਂ ਕਰੋ, ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਇਹ ਤਬੀਅਤ ਜ਼ਿਆਦਾ ਖਰਾਬ ਹੋ ਗਈ?
ਹਾਂਜੀ, ਸਾਨੂੰ ਦੱਸਿਆ ਹੀ ਨਹੀਂ ਕੁਛ ਇਹਨਾਂ ਨੇ ਵੀ ਕਹਿੰਦੇ ਹੋ ਜਾਊਗਾ ਠੀਕ, ਹੋ ਜਾਊਗਾ। ਮੇਰਾ ਬੇਟਾ ਵੀ ਨਹੀਂ ਕਮਾਉਂਦਾ, ਮੇਰੇ ਘਰ ਖਰਚਾ ਦੇਣ ਵਾਲਾ ਹੈ ਹੀ ਨਹੀਂ ਕੋਈ ਵੀ।
ਕਿਤਨੇ ਪੈਸੇ ਲਏ ਗਏ ਸੀ ਤੁਹਾਡੇ ਤੋਂ ਇਹਨਾਂ ਦੇ ਹਸਪੀਟਲ ਵੱਲੋਂ?
ਬਾਈ ਹਜ਼ਾਰ ਰੁਪਇਆ ਲਿਆ ਸਾਡੇ ਤੋਂ।
ਔਰ ਵੀ ਪੈਸੇ ਦੀ ਡਿਮਾਂਡ ਕਰ ਰਹੇ?
ਨਹੀਂ, ਪੈਸੇ ਕਹਿੰਦੇ ਘਰੇ ਮੰਗੇ ਹੁਣ ਤੇ ਇਹੀ ਦਿਆ ਸੀ ਅਸੀਂ।
ਜਦੋਂ ਉਹਨਾਂ ਦਾ ਆਪਰੇਸ਼ਨ ਹੋਣਾ ਸੀਗਾ, ਉਹ ਤੁਰਦੇ ਫਿਰਦੇ ਸੀਗੇ ਹੁਣ ਤੋਂ ਪਹਿਲਾਂ, ਆਪਰੇਸ਼ਨ ਤੋਂ ਪਹਿਲਾਂ?
ਹਾਂਜੀ, ਨਹੀਂ ਜੀ, ਆਪਰੇਸ਼ਨ ਜਿੱਦਣ ਹੋਇਆ ਬੱਖੀ 'ਚ ਨਾਲੀ ਲਾਤੀ ਸੀ ਇਹਨਾਂ ਨੇ।
ਉਸ ਤੋਂ ਪਹਿਲਾਂ ਦੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ, ਉਦੋਂ ਠੀਕ ਸੀ।
ਉਰੇ ਤੁਰ ਕੇ ਆਏ ਨੇ ਉਹ ਆਪ?
ਹਾਂਜੀ, ਟੁਰ ਕੇ ਆਏ ਨੇ। ਉਹ ਟੁਰਦੇ ਸੀ। ਇੱਥੇ ਵੀ ਇੱਕ ਦਿਨ ਆ ਕੇ ਰੋਟੀ ਖਾਧੀ ਏ, ਉਸ ਤੋਂ ਬਾਅਦ ਸਾਰਾ ਕੁਝ ਬੰਦ ਹੋ ਗਿਆ ਸੀ।
ਹਸਪੀਟਲ ਦਾ ਕੀ ਨਾਮ?
ਪ੍ਰੈਮ।
ਠੀਕ ਹੈ।
ਠੀਕ ਹੈ।
ਨਾਲ ਕਰ ਮਾੜਾ ਜਿਹਾ ਮਾਈਕ।
ਕੀ ਨਾਮ ਹੈ ਜੀ?
ਮੇਰਾ ਸੁਨੀਲ ਕੁਮਾਰ ਜੀ, ਐਕਸ ਸਰਪੰਚ ਧਰਮਕੋਟ ਜੀ।
ਕਿੱਥੋਂ ਦੀ ਰਹਿਣ ਵਾਲੇ ਹੋ ਬਾਈ?
ਮੈਂ ਧਰਮਕੋਟ ਸਨੌਰ ਦਾ ਰਹਿਣ ਵਾਲਾ ਜੀ।
ਇਹ ਮਾਮਲਾ ਕੀ ਹੈ ਭਾਜੀ, ਜਿਹੜੇ ਇਕੱਠ ਹੋਏ ਹੋ ਪ੍ਰਾਈਮ ਹਸਪੀਟਲ ਤੇ, ਮਾਮਲਾ ਕੀ ਹੈ?
ਇਹ ਮਾਮਲਾ ਜੀ ਸਾਡੇ ਪਿੰਡ ਦਾ ਵਿਅਕਤੀ ਹੈ ਜੀ ਬੱਬੀ ਰਾਮ, ਤੇ ਉਹਦਾ ਆਪਰੇਸ਼ਨ ਕਰਾਇਆ ਸੀਗਾ ਸੋਲਾਂ ਤਰੀਕ ਨੂੰ ਪ੍ਰਾਈਮ ਹਸਪੀਟਲ 'ਚ ਜੀ। ਆਪਰੇਸ਼ਨ ਕਰਨ ਉਪਰੰਤ ਇਹਨਾਂ ਨੇ ਜੀ ਉਹਦੀ ਕੋਈ ਨਸ ਕੱਟਤੀ ਹੈ ਤੇ ਇਹਨਾਂ ਨੇ ਆਪਰੇਸ਼ਨ ਤੋਂ ਬਾਅਦ ਦੋ ਕੁ ਦਿਨ ਬਾਅਦ ਉਹਨੂੰ ਛੁੱਟੀ ਦਿੱਤੀ, ਉਹ ਘਰੇ ਚਲਾ ਗਿਆ। ਬਾਅਦ 'ਚ ਉਹ ਥੋੜ੍ਹਾ ਉਹਨੂੰ ਕੋਈ ਦਿੱਕਤ ਆਈ ਹੈ, ਉਹਨੇ ਇਹਨਾਂ ਨੂੰ ਫੋਨ ਕੀਤਾ ਹਸਪਤਾਲ 'ਚ ਵੀ ਇੱਦਾਂ ਦਾ ਕੋਈ ਦਿੱਕਤ ਹੈ। ਇਹਨਾਂ ਨੇ ਆਪਣੀ ਐਂਬੂਲੈਂਸ ਭੇਜ ਕੇ ਉਹਨੂੰ ਘਰੋਂ ਬੁਲਾ ਲਿਆ ਜੀ, ਉਹਦੀ ਵਾਈਫ ਨੂੰ, ਕਿਉਂਕਿ ਅਨਪੜ੍ਹ ਉਹਨਾਂ ਨੂੰ ਪਤਾ ਨਹੀਂ ਹੈਗਾ, ਘਰ 'ਚ ਕੋਈ ਹੈ ਨਹੀਂ ਸੀ, ਨਾ ਕੋਈ ਕਿਸੇ ਨੂੰ ਪਿੰਡ 'ਚ ਪੁੱਛਿਆ ਜੀ, ਉਰੇ ਲੈ ਆਏ ਨੇ। ਉਸ ਤੋਂ ਬਾਅਦ ਦੋ ਕੁ ਦਿਨ ਬਾਅਦ ਅਸੀਂ ਆਏ ਹਾਂ, ਅਸੀਂ ਡਾਕਟਰ ਨਾਲ ਗੱਲਬਾਤ ਕੀਤੀ ਹੈ ਜੀ, ਦੱਸੋ ਕੀ ਗੱਲਬਾਤ ਹੈ। ਡਾਕਟਰ ਸਾਹਿਬ ਸਾਨੂੰ ਕਹਿੰਦੇ ਵੀ ਸਾਡਾ ਸਾਥ ਦਿਓ, ਸਾਡੇ ਕੋਲ ਕੋਈ ਗਲਤੀ ਹੋ ਗਈ ਹੈ, ਸਾਡਾ ਸਾਥ ਦਿਓ, ਅਸੀਂ ਤੁਹਾਡਾ ਬੰਦਾ ਠੀਕ ਕਰਾਂਗੇ ਜੀ। ਅਸੀਂ ਕਿਹਾ ਕੀ ਗੱਲ, ਕੋਈ ਗੱਲ ਨਹੀਂ ਡਾਕਟਰ ਸਾਹਿਬ, ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਕੋਈ ਰੌਲਾ ਨਹੀਂ ਪਾਉਂਦੇ, ਅਸੀਂ ਕੋਈ ਤੁਹਾਡੀ ਬਦਨਾਮੀ ਨਹੀਂ ਕਰਦੇ, ਸਾਨੂੰ ਸਾਡਾ ਬੰਦਾ ਠੀਕ ਚਾਹੀਦਾ ਜੀ।
ਰੁਕ ਜਾ ਯਾਰ, ਬੋਲਣ।
ਕਹਿੰਦੇ ਜੀ ਠੀਕ ਹੈ ਜੀ। ਚਾਰ ਪੰਜ ਦਿਨ ਨਿਕਲੇ ਨੇ ਜੀ, ਕੋਈ ਇੰਪਰੂਵਮੈਂਟ ਨਹੀਂ ਹੈਗੀ ਮਰੀਜ਼ 'ਚ। ਅੱਜ ਦੀ ਗੱਲ ਹੈ ਸਵੇਰ ਦੀ, ਅੱਜ ਸਵੇਰੇ ਅਸੀਂ ਆਏ ਹਾਂ ਤੇ ਅਸੀਂ ਕਿਹਾ ਵੀ ਇਹਦਾ ਕੋਈ ਅਲਟਰਾਸਾਊਂਡ, ਕੋਈ ਸੀਬੀਸੀ ਟੈਸਟ ਵਗੈਰਾ ਕਰਾਓ। ਸਾਡੇ ਕਹਿਣ 'ਤੇ ਅਲਟਰਾਸਾਊਂਡ ਕਰਾਇਆ ਗਿਆ ਜੀ ਆਪਣਾ, ਸਾਡੇ ਕਹਿਣ 'ਤੇ ਇਹਨਾਂ ਦਾ ਆਪਣਾ ਸੀਬੀਸੀ ਟੈਸਟ ਕਰਾਇਆ ਗਿਆ। ਅਲਟਰਾਸਾਊਂਡ ਕਰਾਉਣ ਗਿਆ ਰਿਹਾ, ਇਹਨਾਂ ਨੇ ਅਲਟਰਾਸਾਊਂਡ ਵਾਲਿਆਂ ਨੂੰ ਕਹਿਤਾ, ਕਹਿੰਦਾ ਇਹਨਾਂ ਨੂੰ ਰਿਪੋਰਟ ਨਾ ਦਿਓ ਜੀ। ਅਸੀਂ ਅਲਟਰਾਸਾਊਂਡ ਵਾਲਿਆਂ ਨੂੰ ਆਪ ਕਿਹਾ ਵੀ ਰਿਪੋਰਟ ਸਾਨੂੰ ਦਿਓ, ਅਸੀਂ ਪੈਸੇ ਦੇਵਾਂਗੇ ਤੁਹਾਨੂੰ। ਅਸੀਂ ਉਹ ਤੋਂ ਅਲਟਰਾਸਾਊਂਡ ਲੈ ਕੇ ਦੋ ਤਿੰਨ ਡਾਕਟਰਾਂ ਨਾਲ ਹੋਰ ਕੰਸਲਟ ਕਰਕੇ ਆਏ ਹਾਂ, ਡਿਸਕਸ ਕਰਕੇ ਆਏ ਹਾਂ, ਜਿਹਦੇ 'ਚ ਪਤਾ ਲੱਗਿਆ ਵੀ ਉਹਦੇ ਪੇਟ 'ਚ ਪਾਣੀ ਭਰਿਆ ਪਿਆ, ਉਹਦਾ ਮਤਲਬ ਕੰਮ ਵਧਿਆ ਪਿਆ ਜੀ, ਕ੍ਰਿਟੀਕਲ ਹੈ ਇਸ ਟਾਈਮ।
ਪੰਜ ਸੌ। ਕਿਸ ਚੀਜ਼ ਦਾ ਆਪਰੇਸ਼ਨ ਕਰਾਇਆ ਸੀ?
ਪਿੱਤੇ ਦਾ ਜੀ, ਪਿੱਤੇ ਦਾ, ਪਿੱਤੇ 'ਚ ਪੱਥਰੀ ਸੀਗੀ ਜੀ।
ਪਿੱਤੇ ਦਾ।
ਪਰ ਇਹਨਾਂ ਨੇ ਕਿਸ ਚੀਜ਼ ਦਾ ਕਰਤਾ, ਕੋਈ ਕੀ ਕੀਤਾ ਕੀ ਹੈ?
ਪਿੱਤੇ ਦਾ ਆਪਰੇਸ਼ਨ ਕਰਦੇ ਕਰਦੇ ਉਪਰੰਤ ਜਿਹੜਾ ਕਰ ਰਹੇ ਸੀਗੇ ਜੀ, ਉਹ ਤੋਂ ਉਹਨਾਂ ਕੋਲ ਨਸ ਕੱਟੀ ਗਈ ਕੋਈ ਜੀ।
ਹੁਣ ਕਹਿੰਦਾ ਕੰਡੀਸ਼ਨ ਕਿੱਦਾਂ ਹੈ ਮਰੀਜ਼ ਦੀ?
ਖਰਚੇ ਵਾਲਾ
ਅਸੀਂ ਕੰਡੀਸ਼ਨ ਥੋੜ੍ਹੀ ਕ੍ਰਿਟੀਕਲ ਆ। ਅਸੀਂ ਇਹਨਾਂ ਨੂੰ ਕਿਹਾ ਜੀ ਮਰੀਜ਼ ਜਿਹੜਾ ਸਾਡਾ ਸੀਰੀਅਸ, ਅਸੀਂ ਹੋਰ ਡਾਕਟਰਾਂ ਨਾਲ ਕੰਸਲਟ ਕਰਕੇ ਆਏ ਵੀ ਇੱਥੇ ਦਿੱਕਤ ਹੈ, ਤੁਸੀਂ ਸਾਨੂੰ ਡੀਐਮਸੀ ਰੈਫਰ ਕਰ ਦਿਓ।
ਹਾਂ, ਤੇ
ਇਹ ਸਾਨੂੰ ਕਹਿੰਦੇ ਨੇ ਤੁਸੀਂ ਪੀਜੀਆਈ ਲੈ ਜਾਓ ਵੀ ਅਸੀਂ ਉੱਥੋਂ ਡਾਕਟਰ ਤੁਹਾਨੂੰ ਅਰੇਂਜ ਕਰ ਦਿੰਦੇ ਹਾਂ, ਸਾਰਾ ਕੁਝ ਕਰ ਦਿੰਦੇ ਹਾਂ। ਅਸੀਂ ਕਿਹਾ ਵੀ ਅਸੀਂ ਸਰਕਾਰੀ 'ਚ ਨਹੀਂ ਜਾ ਸਕਦੇ ਜੀ, ਉੱਥੇ ਕਿੱਥੇ ਰੋਲਾਂਗੇ ਸਰਕਾਰੀ 'ਚ।
ਸਰਪੰਚ ਸਾਹਿਬ, ਅਰੇਂਜ ਦਾ ਅਰੇਂਜ ਦੀ ਥੋੜੀ ਡਿਟੇਲ ਸਮਝਾਓ, ਅਰੇਂਜ ਕਿਸ
ਤੇ ਇੱਕ
ਦੱਸ।
ਤਰ੍ਹਾਂ?
ਇਹਨਾਂ ਨੇ ਸਾਨੂੰ ਇੱਥੇ ਕੋਈ ਨਰਿੰਦਰ ਹੈ ਜੀ ਡਾਕਟਰ ਹੈ, ਇਹ ਨਹੀਂ ਸਾਨੂੰ ਪਤਾ ਕੰਪਾਊਂਡਰ, ਉਹਨੇ ਸਾਨੂੰ ਕਿਹਾ ਵੀ ਅਸੀਂ ਡਾਕਟਰ ਅਰੇਂਜ ਕਰਾਂਗੇ, ਸਾਰਾ ਕੁਝ ਅਸੀਂ ਕਰਾਂਗੇ, ਤੁਸੀਂ ਪੀਜੀਆਈ ਲੈ ਜਾਓ। ਮੈਂ ਹਾਂ ਪੀਜੀਆਈ ਦਾ ਕੀ ਖਰਚਾ ਹੋਣਾ ਜੀ?
ਖਰਚਾ ਆਪਾਂ ਕਰਾਂਗੇ ਕਹਿ ਰਹੇ।
ਅਸੀਂ ਇਹਨਾਂ ਨੂੰ ਕਿਹਾ ਜੀ ਡੀਐਮਸੀ ਭੇਜ ਦਿਓ, ਖਰਚਾ ਤੁਹਾਡਾ, ਸਾਨੂੰ ਸਾਡਾ ਮਰੀਜ਼ ਠੀਕ ਚਾਹੀਦਾ, ਅਸੀਂ ਕੋਈ ਗੱਲ ਨਹੀਂ ਕਰਦੇ ਤੁਹਾਡੇ ਨਾਲ। ਹੁਣ ਸਾਨੂੰ ਤਿੰਨ ਘੰਟੇ ਹੋ ਗਏ ਨਹੀਂ ਪਰੇਸ਼ਾਨ ਕਰ ਰਹੇ, ਕਦੇ ਕਦੇ ਘੰਟੇ ਬਾਅਦ ਮਿਲਦੇ ਆ, ਦਸ ਮਿੰਟ ਬਾਅਦ ਮਿਲਦੇ ਆ, ਹੁਣ ਬਾਹਰ ਨਹੀਂ ਆ ਰਹੇ। ਹਾਰ ਕੇ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਸੱਜਣ ਨੇ, ਹੋਰ ਮੁੰਡੇ ਸਾਰੇ ਤੇ ਇਕੱਠੇ ਹੋਏ ਨੇ ਤੇ ਤੁਹਾਡਾ ਇਸ ਗੱਲ ਦੀ ਖਬਰ ਮਿਲੀ, ਤੁਸੀਂ ਇੱਥੇ ਸਾਰੇ ਪਹੁੰਚੇ ਜੋ ਕਵਰ ਕਰ ਰਹੇ ਹੋ ਜੀ।
ਬੈਕਗ੍ਰਾਉਂਡ ਦੀ ਗੱਲ ਕਰੀਏ, ਪਰ ਜਿਹੜਾ ਮਰੀਜ਼ ਹੈ ਇਹਦੇ ਬੈਕਗ੍ਰਾਉਂਡ ਕਿੱਦਾਂ ਕਿੱਦਾਂ ਦਾ, ਕੀ ਗਰੀਬ ਹੈ ਕਿ ਕਿੱਦਾਂ ਦਾ ਹੈ?
ਗਰੀਬ ਹੈ ਜੀ, ਗਰੀਬ ਮਜ਼ਦੂਰੀ ਕਰਦਾ ਹੈ ਜੀ।
ਦੋ ਕੁੜੀਆਂ ਨੇ, ਬਾਈ ਹਜ਼ਾਰ ਰੁਪਇਆ ਕੈਸ਼ ਲਿਆ ਸਾਡੇ ਤੋਂ।
ਕਿਤਨੇ ਪੈਸੇ ਲਏ ਹੈ ਇਲਾਨੇ ਇਲਾਜ ਵਾਸਤੇ?
ਬਾਈ ਹਜ਼ਾਰ ਰੁਪਏ ਕੈਸ਼ ਲਿਆ ਜੀ ਇਹਨਾਂ ਨੇ ਉਹਨਾਂ ਤੋਂ।
ਔਰ ਵੀ ਡਿਮਾਂਡ ਕਰ ਰਹੇ ਹੈ?
ਨਹੀਂ ਹੋਰ ਡਿਮਾਂਡ ਨਹੀਂ ਕਰੇ, ਦੇਖੋ ਅਸੀਂ ਝੂਠ ਨਹੀਂ ਬੋਲਦੇ। ਇਹਨਾਂ ਨੇ ਇਹ ਸਾਨੂੰ ਗੱਲ ਕਹੀ ਹੈ ਵੀ ਜੋ ਖਰਚਾ ਹੈਗਾ, ਕਿਉਂਕਿ ਸਾਡੇ ਤੋਂ ਗਲਤੀ ਹੋ ਗਈ ਹੈ, ਜੋ ਸਾਡਾ ਖਰਚਾ ਹੈਗਾ ਅਸੀਂ ਕਰਾਂਗੇ। ਪਰ ਇੱਥੇ ਉਹਦੇ 'ਚ ਇੱਕ ਪਰਸੈਂਟ ਦੀ ਇੰਪਰੂਵਮੈਂਟ ਨਹੀਂ ਹੈਗੀ, ਉਹਨੂੰ ਵੋਮਟਿੰਗ ਹੋਈ ਜਾ ਰਹੀ ਹੈ, ਦਰਦ ਹੋ ਰਿਹਾ ਉਹਦੇ, ਅੱਜ ਪੇਟ ਫੁੱਲਿਆ ਪਿਆ ਉਹਦਾ ਜੀ ਪਾਣੀ ਦਾ।
ਜਿੱਦਾਂ ਤੁਸੀਂ ਇਲਜ਼ਾਮ ਲੈ ਰਹੇ ਹੋ, ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ?
ਦੇਖੋ ਜੀ ਡਾਕਟਰ ਸਾਹਿਬ ਸਾਡੇ ਨਾਲ ਨਹੀਂ ਕੋਆਪਰੇਟ ਕਰਦੇ, ਫਿਰ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਵੀ ਅਸੀਂ ਉਹ ਰਸਤਾ ਵੀ ਦੇਖਾਂਗੇ ਜੀ।
ਇਹ ਸਾਡੇ ਤੋਂ ਇਹ ਆਪਣੀ।